ਡਟ ਕੇ ਤਿਆਰ ਹੋ ਜਾਈਏ, ਕਿਉਂਕਿ ਜਿਹੜੇ ਖਾਲਸਾ ਰਾਜ ਲਈ ਅਸੀਂ ਦਿਨ ਰਾਤ ਅਰਦਾਸਾਂ ਕਰਦੇ ਹਾਂ, ਉਹ ਰਾਜ ਹੁਣ ਬਹੁਤ ਛੇਤੀ ਹੀ ਸਥਾਪਿਤ ਹੋਣ ਵਾਲਾ ਹੈ। ਇਸ ਗੱਲ ਦਾ ਦਾਅਵਾ ਮੈਂ ਨਹੀਂ ਕਰ ਰਿਹਾ, ਸੌ ਸਾਖੀ ਵਿੱਚ ਲਿਖਤ ਆਪਣੀ ਬਾਣੀ ਦੇ ਰਾਹੀਂ ਦਸ਼ਮੇਸ਼ ਪਾਤਸ਼ਾਹ ਸ਼੍ਰੀ Guru Gobind Singh ji ਇਹ ਭਵਿੱਖਬਾਣੀ ਆਪ ਫਰਮਾ ਰਹੇ ਹਨ। ਇਸ ਸੌ ਸਾਖੀ ਗ੍ਰੰਥ ਵਿੱਚ ਤਿੰਨ ਸੌ ਸਾਲ ਪਹਿਲਾਂ ਗੁਰੂ ਸਾਹਿਬ ਜੀ ਨੇ ਕਈ ਵੱਡੀਆਂ ਵੱਡੀਆਂ ਭਵਿੱਖਬਾਣੀਆਂ ਕੀਤੀਆਂ ਸਨ, ਜੋ ਅਜੋਕੇ ਸਮੇਂ ਵਿੱਚ ਇਨ ਬਿਨ ਸੱਚ ਸਾਬਤ ਹੋ ਰਹੀਆਂ ਹਨ। ਤਬੀ ਰੂਸ ਚੀਨ ਹਿੰਦ ਮੇਂ ਚੜ੍ਹ ਆਵੇ, ਸੱਤਰ ਕਰੋੜ ਸੇ ਸਤਾਰਾਂ ਕਰੋੜ ਬਚ ਜਾਵੇ, ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ। ਇਹ ਸਤਰਾਂ ਖਾਲਸਾ ਰਾਜ ਲਈ ਕੀਤੀ ਗੁਰੂ ਸਾਹਿਬ ਦੀ ਭਵਿੱਖਬਾਣੀ ਦੇ ਬਚਨ ਹਨ। ਆ ਕੁਝ ਕੁ ਸਮਾਂ ਪਹਿਲਾਂ ਤੱਕ ਤਾਂ ਚੀਨ ਰੂਸ ਦੇ ਭਾਰਤ ਤੇ ਹਮਲੇ ਦੀ ਗੱਲ ਨਾ ਹੋਣੀ ਜਿਹੀ ਜਾਪਦੀ ਸੀ, ਭਾਵੇਂ ਗੋਦੀ ਮੀਡੀਆ ਨਾ ਵਿਖਾਵੇ, ਪਰ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਵਾਪਰੀਆਂ ਘਟਨਾਵਾਂ ਕਰਕੇ ਇਹ ਗੱਲਾਂ ਹੁਣ ਸੱਚ ਸਾਬਤ ਹੁੰਦੀਆਂ ਜਾਪਦੀਆਂ ਹਨ। ਆਖਰ ਕੀ ਹੈ ਖਾਲਸਾ ਰਾਜ ਲਈ ਗੁਰੂ ਸਾਹਿਬ ਦੀ ਭਵਿੱਖਬਾਣੀ? ਕਿਹਨਾਂ ਕਾਰਨਾਂ ਕਰਕੇ ਰੂਸ ਚੀਨ ਭਾਰਤ ਤੇ ਹਮਲਾ ਕਰ ਸਕਦੇ ਹਨ ਅਤੇ ਇਸ ਤੋਂ ਪਹਿਲਾਂ ਗੁਰੂ ਸਾਹਿਬ ਦੀਆਂ ਕਿਹੜੀਆਂ-ਕਿਹੜੀਆਂ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ ਹਨ, ਜਾਣਾਂਗੇ ਇਹ ਸਭ ਕੁਝ ਇਸ ਵੀਡੀਓ ਵਿੱਚ। ਤਾਂ ਚਲੋ ਫਿਰ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਕਰਦੇ ਹੋਏ ਅੱਗੇ ਵਧੀਏ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਘਟਨਾਵਾਂ ਬਾਰੇ ਜਿਨ੍ਹਾਂ ਦਾ ਜ਼ਿਕਰ ਗੁਰੂ ਸਾਹਿਬ ਨੇ ਸੌ ਸਾਖੀ ਵਿੱਚ ਵੀ ਕੀਤਾ ਹੈ ਤੇ ਉਹ ਘਟਨਾਵਾਂ ਹਕੀਕਤ ਵਿੱਚ ਵਾਪਰ ਵੀ ਚੁੱਕੀਆਂ ਹਨ। ਜਦੋਂ ਸਿੱਖ Guru Gobind Singh ji ਨੂੰ ਸਵਾਲ ਕਰਦੇ ਹਨ ਕਿ ਔਰੰਗਜ਼ੇਬ ਦਾ ਰਾਜ ਬਹੁਤ ਸ਼ਕਤੀਸ਼ਾਲੀ ਹੈ, ਗੁਰੂ ਸਾਹਿਬ ਉਹ ਸਮਾਂ ਕਦੋਂ ਆਊਗਾ ਜਦੋਂ ਹਿੰਦੁਸਤਾਨ ਦੀ ਧਰਤੀ ਨੂੰ ਇਸ ਜਾਬਰ ਦੇ ਜ਼ੁਲਮਾਂ ਤੋਂ ਛੁਟਕਾਰਾ ਮਿਲੂਗਾ, ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਕਾਬਲ ਤੋਂ ਇੱਕ ਕੁੱਤਾ ਭਾਵ ਕਿ ਅਬਦਾਲੀ ਆਊਗਾ ਤੇ ਦਿੱਲੀ ਦਾ ਸਾਰਾ ਰਾਜ ਮਿੱਟੀ ਵਿੱਚ ਮਿਲਾ ਕੇ ਰੱਖ ਦੇਊਗਾ। ਤੇ ਫੇਰ ਜਦੋਂ ਅਬਦਾਲੀ ਦਾ ਟਾਕਰਾ ਖਾਲਸੇ ਨਾਲ ਹੋਊਗਾ ਤਾਂ ਸਿੱਖਾਂ ਨਾਲ ਪਾਇਆ ਇਹ ਵੈਰ ਹਿੰਦੁਸਤਾਨ ਦੇ ਇਸ ਜੇਤੂ ਦੇ ਪਤਨ ਦਾ ਕਾਰਨ ਬਣੂਗਾ ਤੇ ਫਿਰ ਪਹਿਲੀ ਵਾਰ ਇਸ ਦੁਨੀਆ ਦੀ ਧਰਤੀ ਦੇ ਕਿਸੇ ਖਿੱਤੇ ਤੇ ਖਾਲਸੇ ਦਾ ਰਾਜ ਕਾਇਮ ਹੋਊਗਾ। ਅੱਗੇ ਫਿਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਫਿਰ ਦੂਰ ਸਮੁੰਦਰੋਂ ਪਾਰ ਤੋਂ ਫਿਰੰਗੀ ਆਉਣਗੇ ਤੇ ਛਲ ਕਪਟ ਦੀਆਂ ਚਾਲਾਂ ਖੇਡ ਕੇ ਖਾਲਸੇ ਤੋਂ ਉਹਦਾ ਰਾਜ ਖੋਹ ਲੈਣਗੇ। ਤੇ ਇਸ ਵਿਸ਼ੇ ਬਾਰੇ ਆਪਾਂ ਪਹਿਲਾਂ ਕਈ ਵੀਡੀਓਜ਼ ਵਿੱਚ ਗੱਲ ਕਰ ਚੁੱਕੇ ਹਾਂ ਕਿ ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੂੰ ਖਾਣੇ ਵਿੱਚ ਸਲੋ ਪੋਇਜ਼ਨ ਪਾ ਕੇ ਕਤਲ ਕੀਤਾ ਗਿਆ ਤੇ ਫਿਰ ਆਪਣਿਆਂ ਦੀਆਂ ਹੀ ਗੱਦਾਰੀਆਂ ਕਰਕੇ ਕਿਸ ਤਰ੍ਹਾਂ ਮਹਾਰਾਜੇ ਦੇ ਪੂਰੇ ਵੰਸ਼ ਨੂੰ ਖਤਮ ਕਰ ਦਿੱਤਾ ਗਿਆ ਤੇ ਗੋਰੇ ਪੰਜਾਬ ਦੇ ਤਖਤ ਤੇ ਕਾਬਜ ਹੋ ਗਏ। ਤੇ ਇਹਨਾਂ ਗੋਰਿਆਂ ਦਾ ਰਾਜ ਅੰਤ ਹੋਣ ਬਾਰੇ ਗੁਰੂ ਸਾਹਿਬ ਨੇ ਭਵਿੱਖਬਾਣੀ ਕੀਤੀ ਸੀ ਕਿ ਦੋ ਸਦੀਆਂ ਤੱਕ ਰਾਜ ਕਰਨ ਤੋਂ ਬਾਅਦ ਇਹਨਾਂ ਨੂੰ ਭਾਰਤ ਦੀ ਧਰਤੀ ਛੱਡ ਕੇ ਜਾਣਾ ਪਊਗਾ ਤੇ ਇਹਨਾਂ ਦੇ ਜਾਣ ਮਗਰੋਂ ਭਾਰਤ ਵਿੱਚੋਂ ਕੱਟ ਕੇ ਪਾਕ ਨਾਮ ਦਾ ਇੱਕ ਨਵਾਂ ਦੇਸ਼ ਹੋਂਦ ਵਿੱਚ ਆਊਗਾ। ਪੁਰਾਣੇ ਬਜ਼ੁਰਗ ਦੱਸਦੇ ਹਨ ਕਿ ਜਦੋਂ ਅੰਗਰੇਜ਼ਾਂ ਨੂੰ ਆਪਣੇ ਰਾਜ ਦੇ ਅੰਤ ਵਾਲੀ ਭਵਿੱਖਬਾਣੀ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਸਾਰੇ ਪੰਜਾਬ ਚੋਂ ਇਸ ਗ੍ਰੰਥ ਦੀਆਂ ਪੋਥੀਆਂ ਇਕੱਠੀਆਂ ਕਰਾ ਕੇ ਉਹਨਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਇਸ ਦਾ ਕਾਰਨ ਇਹ ਸੀ ਤਾਂ ਜੋ ਸਿੱਖ ਇਹਨਾਂ ਪੋਥੀਆਂ ਨੂੰ ਪੜ੍ਹ ਕੇ ਜਾਗਰੂਕ ਨਾ ਹੋ ਸਕਣ ਤੇ ਉਹਨਾਂ ਦੇ ਰਾਜ ਨੂੰ ਅੰਤ ਕਰਨ ਲਈ ਉੱਠਦੀ ਆਵਾਜ਼ ਨੂੰ ਦਬਾਇਆ ਜਾ ਸਕੇ। ਪਰ ਗੁਰੂ ਗੋਬਿੰਦ ਪਾਤਸ਼ਾਹ ਦੇ ਹੋਏ ਬਚਨਾਂ ਨੂੰ ਕੌਣ ਟਾਲ ਸਕਦਾ ਸੀ? ਲਗਭਗ ਦੋ ਸੌ ਸਾਲ ਬਾਅਦ ਹੀ ਅੰਗਰੇਜ਼ਾਂ ਨੂੰ ਵੀ ਛੱਡ ਕੇ ਜਾਣਾ ਪਿਆ ਤੇ ਨਵਾਂ ਦੇਸ਼ ਪਾਕਿਸਤਾਨ ਵੀ ਵਜੂਦ ਵਿੱਚ ਆਇਆ। ਇੰਨਾ ਹੀ ਨਹੀਂ, ਗੁਰੂ ਸਾਹਿਬ ਨੇ ਇੱਕ ਹੋਰ ਭਵਿੱਖਬਾਣੀ ਕੀਤੀ ਸੀ ਕਿ ਇਸ ਵੱਖ ਹੋਏ ਮੁਲਕ ਨਾਲ ਭਾਰਤ ਦੀਆਂ ਕਈ ਵੱਡੀਆਂ ਜੰਗਾਂ ਹੋਣਗੀਆਂ ਤੇ ਇੱਕ ਨਵਾਂ ਮੁਲਕ ਢਾਕਾ ਪੰਜਾਬ ਹੋਂਦ ਵਿੱਚ ਆਊਗਾ। ਇੱਥੇ ਗੁਰੂ ਸਾਹਿਬ ਬੰਗਲਾਦੇਸ਼ ਬਣਨ ਦੀ ਗੱਲ ਕਰ ਰਹੇ ਹਨ। ਇਸ ਤੋਂ ਇਲਾਵਾ ਗੁਰੂ ਗੋਬਿੰਦ ਪਾਤਸ਼ਾਹ ਨੇ ਆਪਰੇਸ਼ਨ ਬਲੂ ਸਟਾਰ ਬਾਰੇ ਵੀ ਜਿਹੜੀਆਂ ਭਵਿੱਖਬਾਣੀਆਂ ਕੀਤੀਆਂ ਸਨ, ਉਹ ਇਨ ਬਿਨ ਸੱਚ ਸਾਬਤ ਹੋਈਆਂ। ਗੁਰੂ ਸਾਹਿਬ ਲਿਖਦੇ ਹਨ, ਰਾਜ ਚਲਸੀ ਰੰਡੀ ਕਾ, ਫੌਜਾਂ ਚੜੇ ਹਰਮੰਦਰ ਮੇ ਆਨ, ਖੁਰ ਭਿਜੇ ਘੋੜੇ ਕਾ ਹਰਮੰਦਰ ਮੇ ਆਨ, ਡਟ ਜਾਵੇ ਖਾਲਸਾ ਘੋਰ ਵਿਪਦ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇ ਆਨ, ਤਬੇ ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ। ਭਾਵ ਕਿ ਹਿੰਦੁਸਤਾਨ ਵਿੱਚ ਰੰਡੀ ਦਾ ਰਾਜ ਹੋਵੇਗਾ। ਇੱਥੇ ਰੰਡੀ ਯਾਨੀ ਕਿ ਵਿਧਵਾ ਕਹਿ ਕੇ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਸੰਬੋਧਨ ਕੀਤਾ ਗਿਆ ਹੈ। ਇਸ ਤੋਂ ਅੱਗੇ ਗੁਰੂ ਸਾਹਿਬ ਨੇ ਫਰਮਾਇਆ ਹੈ ਕਿ ਰੰਡੀ ਦੇ ਰਾਜ ਵਿੱਚ ਫੌਜ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਊਗੀ ਤੇ ਇੰਨਾ ਖੂਨ ਵਗੂਗਾ ਕਿ ਘੋੜੇ ਦਾ ਖੁਰ ਖੂਨ ਵਿੱਚ ਭਿੱਜ ਜਾਊਗਾ। ਖਾਲਸਾ ਇਸ ਦਾ ਡਟ ਕੇ ਮੁਕਾਬਲਾ ਕਰੂਗਾ। ਸਿੱਖ ਮਿਲ ਕੇ ਇਸ ਵਿਪਦਾ ਦੇ ਵਿਰੁੱਧ ਲੜਨਗੇ ਤੇ ਮਾਝਾ ਮਾਲਵਾ ਦੁਆਬਾ ਅਜੋਕੇ ਪੰਜਾਬ ਦਾ ਸਾਰਾ ਹਿੱਸਾ ਇਸ ਘਟਨਾ ਤੋਂ ਬਾਅਦ ਬਹੁਤ ਜ਼ਿਆਦਾ ਦੁਖੀ ਹੋਊਗਾ। ਚੁਰਾਸੀ ਦੇ ਦੌਰ ਦਾ ਜੋ ਦੁੱਖ ਪੰਜਾਬ ਨੇ ਝੱਲਿਆ, ਉਹ ਸਭ ਇਹਨਾਂ ਤੁਕਾਂ ਵਿੱਚ ਗੁਰੂ ਸਾਹਿਬ ਬਿਆਨ ਕਰ ਰਹੇ ਹਨ। ਇਸ ਤੋਂ ਬਾਅਦ ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਵੀ ਜ਼ਿਕਰ ਮਿਲਦਾ ਹੈ। ਤਬ ਏਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮੰਦਰ ਮੇ ਆਨ। ਮਤਲਬ ਕਿ ਇਸ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰਨ ਲਈ ਇੱਕ ਖਾਲਸਾ ਪ੍ਰਗਟ ਹੋਵੇਗਾ ਜੋ ਹਰਮੰਦਰ ਸਾਹਿਬ ਨੂੰ ਕਿਲਾ ਬਣਾ ਕੇ ਲੜੇਗਾ ਤੇ ਖਾਲਸੇ ਦੀ ਵਿਪਤਾ ਵਿੱਚ ਉਹਨਾਂ ਦਾ ਸਾਥ ਦੇਵੇਗਾ। ਹੁਣ ਤੱਕ ਅਸੀਂ ਜੋ ਵੀ ਜਾਣਕਾਰੀਆਂ ਸਾਂਝੀਆਂ ਕੀਤੀਆਂ, ਇਹ ਸਾਰੀਆਂ ਘਟਨਾਵਾਂ ਵਾਪਰ ਚੁੱਕੀਆਂ ਹਨ। ਅੱਗੇ ਹੁਣ ਆਪਾਂ ਸੌ ਸਾਖੀ ਵਿੱਚ ਲਿਖੀਆਂ ਉਹਨਾਂ ਲਿਖਤਾਂ ਤੇ ਨਜ਼ਰ ਮਾਰਾਂਗੇ ਜੋ ਆਉਣ ਵਾਲੇ ਸਮੇਂ ਵਿੱਚ ਵਾਪਰਨ ਵਾਲੀਆਂ ਹਨ ਤੇ ਇਹ ਸਭ ਇੰਨਾ ਖਤਰਨਾਕ ਹੈ ਕਿ ਸੁਣ ਕੇ ਤੁਹਾਡੀ ਰੂਹ ਕੰਬ ਜਾਊਗੀ। ਤਬੇ ਰੂਸ ਚੀਨ ਹਿੰਦ ਮੇ ਚੜ੍ਹ ਆਵੇ, ਘੋਰ ਯੁੱਧ ਮਚ ਕਰ ਸੱਤਰ ਕਰੋੜ ਸੇ ਸਤਾਰਾਂ ਕਰੋੜ ਬਚ ਜਾਵੇ। ਦਿੱਲੀ ਤਖਤ ਪਰ ਬਹਿ ਜਾਵੇ ਗੁਰੂ ਕੀ ਫੌਜ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭ ਖਾਵੇ। ਤਬੀ ਕਲਯੁਗ ਮੇ ਸਤਯੁਗ ਹੋਸੀ ਆਨ। ਜਦੋਂ ਖਾਲਸਾ ਆਪਣੇ ਹੱਕਾਂ ਲਈ, ਖਾਲਸਾ ਰਾਜ ਲਈ ਜੱਦੋ-ਜਹਿਦ ਕਰ ਰਿਹਾ ਹੋਊਗਾ, ਠੀਕ ਉਸੇ ਸਮੇਂ ਚੀਨ ਤੇ ਰੂਸ ਰਲ ਕੇ ਭਾਰਤ ਉੱਤੇ ਇੱਕ ਜ਼ੋਰਦਾਰ ਹਮਲਾ ਕਰਨਗੇ ਤੇ ਇਹ ਜੰਗ ਇੰਨੀ ਭਿਅੰਕਰ ਹੋਊਗੀ ਕਿ ਸੱਤਰ ਕਰੋੜ ਵਿੱਚੋਂ ਸਿਰਫ ਸਤਾਰਾਂ ਕਰੋੜ ਲੋਕ ਹੀ ਜਿਉਂਦੇ ਬਚ ਪਾਉਣਗੇ ਤੇ ਇਸ ਜੰਗ ਤੋਂ ਬਾਅਦ ਦਿੱਲੀ ਦੇ ਤਖਤ ਤੇ ਖਾਲਸਾ ਵਿਰਾਜਮਾਨ ਹੋਊਗਾ। ਖਾਲਸੇ ਦੇ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੂਗਾ, ਸਭ ਰੱਜ ਕੇ ਖਾਣਗੇ ਤੇ ਕਲਯੁਗ ਵਿੱਚ ਵੀ ਸਤਯੁਗ ਵਾਲਾ ਮਾਹੌਲ ਬਣੂਗਾ। ਸੌ ਸਾਖੀ ਪੜ੍ਹਨ ਵਾਲੇ ਕੁਝ ਵਿਦਵਾਨ ਦੱਸਦੇ ਹਨ ਕਿ ਇਸ ਗ੍ਰੰਥ ਮੁਤਾਬਕ ਸਿੱਖਾਂ ਦਾ ਵਜੂਦ ਵਿੱਚ ਆਇਆ ਇਹ ਖਾਲਸਾ ਰਾਜ ਅਗਲੇ ਪੰਜ ਸੌ ਸਾਲਾਂ ਤੱਕ ਵਜੂਦ ਵਿੱਚ ਰਹੂਗਾ। ਹੁਣ ਤੱਕ ਆਪਾਂ ਗੱਲ ਕੀਤੀ ਗੁਰੂ ਸਾਹਿਬ ਦੀ ਲਿਖਤਮ ਇਸ ਸੌ ਸਾਖੀ ਗ੍ਰੰਥ ਦੀ। ਇਸ ਗ੍ਰੰਥ ਦੇ ਜਾਣਕਾਰ ਤੇ ਵਿਦਵਾਨਾਂ ਵੱਲੋਂ ਅੱਜ ਉਹ ਸਾਲ ਚੱਲ ਰਿਹਾ ਹੈ ਦੋ ਹਜ਼ਾਰ ਚੌਵੀ।
ਇਸੇ ਨੂੰ ਹੀ ਖਾਲਸਾ ਰਾਜ ਦੇ ਹੋਂਦ ਵਿੱਚ ਆਉਣ ਵਾਲਾ ਸਾਲ ਮੰਨਿਆ ਜਾ ਰਿਹਾ ਹੈ। ਤੇ ਹੁਣ ਇੱਕ ਨਜ਼ਰ ਮਾਰਦੇ ਹਾਂ ਜੀਓਪੋਲਿਟੀਕਲ ਕੰਡੀਸ਼ਨਸ ਤੇ ਕਿ ਇਹ ਸਭ ਸੱਚ ਹੋਣ ਦੇ ਕਿੰਨੇ ਕੁ ਅਸਾਰ ਨਜ਼ਰ ਆ ਰਹੇ ਹਨ। ਇੱਥੇ ਅਸੀਂ ਗੁਰੂ ਸਾਹਿਬ ਦੇ ਕੀਤੇ ਹੁਕਮਾਂ ਤੇ ਕੋਈ ਕਿੰਤੂ ਨਹੀਂ ਕਰ ਰਹੇ, ਬਸ ਜਿੰਨੀ ਕੁ ਸੋਝੀ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਹੈ, ਉਹਦੇ ਮੁਤਾਬਕ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਘਟਨਾਵਾਂ ਕਿਸ ਤਰ੍ਹਾਂ ਵਾਪਰ ਸਕਦੀਆਂ ਹਨ। ਗੋਦੀ ਮੀਡੀਆ ਵੱਲੋਂ ਲਗਾਤਾਰ ਕੀਤੇ ਜਾ ਰਹੇ ਗੁਣਗਾਨ ਮੁਤਾਬਕ ਤਾਂ ਭਾਰਤ ਲਗਾਤਾਰ ਤਰੱਕੀ ਕਰਦੇ ਹੋਏ ਵਿਸ਼ਵ ਗੁਰੂ ਬਣਨ ਵੱਲ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ, ਪਰ ਅਸਲ ਵਿੱਚ ਵਿਸ਼ਵ ਪੱਧਰ ਤੇ ਆਂਢ ਗੁਆਂਢ ਨਾਲ ਭਾਰਤ ਦੀ ਕਿੰਨੀ ਕੁ ਬਣਦੀ ਹੈ, ਇਹ ਸਮਝਣ ਲਈ ਆਪਾਂ ਖਾਨ ਸਰ ਦਾ ਇਹ ਵੀਡੀਓ ਵੇਖ ਲਈਏ। ਤੇ ਜੇ ਤੁਸੀਂ ਖਾਨ ਸਰ ਬਾਰੇ ਨਹੀਂ ਜਾਣਦੇ ਤਾਂ ਇਹ ਉਹ ਸ਼ਖਸੀਅਤ ਹੈ, ਬੰਦਾ ਬੀਜੇਪੀ ਦਾ ਹੋਵੇ ਜਾਂ ਕਾਂਗਰਸ ਦਾ, ਹਿੰਦੂ ਮੁਸਲਮਾਨ ਹੋਵੇ ਜਾਂ ਸਿੱਖ, ਇਸ ਬੰਦੇ ਦੀ ਇਮਾਨਦਾਰੀ ਤੇ ਦੇਸ਼ ਭਗਤੀ ਤੇ ਸ਼ਾਇਦ ਹੀ ਕਿਸੇ ਨੂੰ ਕੋਈ।
मालदीव गया हमारे हाथ से, श्रीलंका गया, नेपाल गया, बांग्लादेश कोई खास नहीं है, बैलेंस बना के चल रहा है। ये हमारा हंड्रेड परसेंट दुश्मन था। यहाँ तालिबान आ चुका है, चाइना से तो हमारी दुश्मनी है। चाइना भूटान दोनों, भूटान के विदेश मंत्री जाके चाइना में बात करके आए हैं कि हम डोकालाम दे देंगे, ऊपर वाला आप दे दीजिएगा। म्यांमार में तख्ता पलट हो चुका है, लाओस में बिजली घर ले चुका है, चाइना यहाँ पे ले लिया यहाँ पे। बाकी सब में उतना काम का है सब नहीं। ईरान जो है इजराइल का दुश्मन है, हम लोग इजराइल को बैलेंस करने के चक्कर में ईरान से भी हाथ धो रहे हैं। ईरान उतना न्यूट्रल ही रहा है यहाँ पे। अब बताइए हम लोग का कहाँ गया काम। यहाँ ग्वादर में चाइना बैठ गया, हम्बनटोटा में बैठ गया है, हम लोग रोकते रह गए, उसकी नौसेना आके यहाँ डॉक कर गई। और यहाँ पे कॉक्स बाजार बांग्लादेश में, अब देखिए घेर लिया, यहाँ से सीपीसी सड़क बना लिया, यहाँ तिब्बत खुद ही है। अब म्यांमार में तख्ता पलट कर दिया, आंग सान सू चली गई जेल में, सेना प्रमुख आ गया, यहाँ से जोड़ दिया किसको, कॉक्स बाजार बंदरगाह को जोड़ दिया, उसे हम लोग घिर चुके हैं।
ਇਹ ਹੈ ਵਿਸ਼ਵ ਪੱਧਰ ਤੇ ਭਾਰਤ ਦੀ ਸਥਿਤੀ। ਇਸ ਟਾਈਮ ਵਿਸ਼ਵ ਦੋ ਵੱਡੇ ਗਰੁੱਪਾਂ ਵਿੱਚ ਵੰਡਿਆ ਨਜ਼ਰ ਆ ਰਿਹਾ ਹੈ। ਇੱਕ ਪਾਸੇ ਹੈ ਅਮਰੀਕਾ ਤੇ ਯੂਰਪ ਦਾ ਨਾਟੋ ਗਰੁੱਪ ਤੇ ਦੂਜੇ ਪਾਸੇ ਹੈ ਰੂਸ ਤੇ ਚੀਨ ਦੀ ਜੁਗਲਬੰਦੀ, ਜੋ ਕਿ ਤੇਜ਼ੀ ਨਾਲ ਆਪਣੀ ਤਾਕਤ ਵਧਾਉਂਦੇ ਹੋਏ ਅਮਰੀਕਾ ਦੀ ਬਾਦਸ਼ਾਹਤ ਨੂੰ ਚੈਲੰਜ ਕਰ ਰਹੇ ਹਨ। ਹੁਣ ਤੱਕ ਭਾਰਤ ਇਹਨਾਂ ਦੋਵਾਂ ਪੱਖਾਂ ਵਿੱਚ ਬੈਲੈਂਸ ਬਣਾ ਕੇ ਚੱਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਵੇਂ ਕਿ ਆਪਾਂ ਯੂਕਰੇਨ ਵਾਰ ਵਿੱਚ ਵੇਖ ਚੁੱਕੇ ਹਾਂ। ਇੱਕ ਪਾਸੇ ਅੱਜ ਭਾਰਤ ਯੂਰਪ ਤੇ ਅਮਰੀਕਾ ਨਾਲ ਦੋਸਤੀ ਵਧਾ ਰਿਹਾ ਹੈ, ਦੂਜੇ ਪਾਸੇ ਭਾਰਤ ਬ੍ਰਿਕਸ ਨਾਮ ਦੇ ਗਰੁੱਪ ਦਾ ਵੀ ਮੈਂਬਰ ਹੈ। ਬ੍ਰਿਕਸ ਪੰਜ ਵੱਡੇ ਵਿਕਾਸਸ਼ੀਲ ਮੁਲਕਾਂ ਦਾ ਇੱਕ ਗਰੁੱਪ ਹੈ। ਬੀ ਤੋਂ ਬ੍ਰਾਜ਼ੀਲ, ਆਰ ਤੋਂ ਰਸ਼ੀਆ, ਆਈ ਤੋਂ ਇੰਡੀਆ, ਸੀ ਤੋਂ ਚਾਈਨਾ ਤੇ ਐਸ ਤੋਂ ਸਾਊਥ ਅਫਰੀਕਾ। ਫਿਲਹਾਲ ਇਸ ਗਰੁੱਪ ਵਿੱਚ ਹੋਰ ਵੀ ਦੇਸ਼ ਜੁੜ ਚੁੱਕੇ ਹਨ, ਪਰ ਆਪਾਂ ਆਪਣੇ ਮੇਨ ਮੁੱਦੇ ਤੇ ਹੀ ਰਹਾਂਗੇ। ਇਹ ਗਰੁੱਪ ਅਸਲ ਵਿੱਚ ਅਮਰੀਕਾ ਤੇ ਯੂਰਪ ਦੇ ਨਾਟੋ ਗਰੁੱਪ ਦੀ ਬਾਦਸ਼ਾਹਤ ਨੂੰ ਚੈਲੰਜ ਕਰਨ ਲਈ ਬਣਾਇਆ ਗਿਆ ਸੀ, ਪਰ ਹੁਣ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਇਹਦੇ ਸਮੀਕਰਨ ਬਦਲਦੇ ਨਜ਼ਰ ਆ ਰਹੇ ਹਨ, ਕਿਉਂਕਿ ਚੀਨ ਤੇ ਰੂਸ ਦੇ ਦਬਾਅ ਤੇ ਸਪੋਰਟ ਨਾਲ ਹੁਣ ਬ੍ਰਿਕਸ ਵਿੱਚ ਐਂਟਰੀ ਹੋ ਰਹੀ ਹੈ ਪਾਕਿਸਤਾਨ ਦੀ। ਭਾਰਤ ਲੰਮੇ ਸਮੇਂ ਤੋਂ ਇਸ ਗੱਲ ਦਾ ਵਿਰੋਧ ਕਰ ਰਿਹਾ ਸੀ, ਪਰ ਹੁਣ ਪਾਕਿਸਤਾਨ ਦੀ ਐਂਟਰੀ ਇਸ ਗਰੁੱਪ ਵਿੱਚ ਆਲਮੋਸਟ ਤੈਅ ਹੈ।
ਤੇ ਪਾਕਿਸਤਾਨ ਹੁਣ ਚੀਨ ਦੀ ਕਠਪੁਤਲੀ ਹੈ, ਹਰ ਮੁੱਦੇ ਤੇ ਉਹਦੇ ਪੱਖ ਵਿੱਚ ਹੀ VOTING ਕਰੂਗਾ। ਤੇ ਜਦੋਂ ਹਰ ਮੁੱਦੇ ਤੇ ਭਾਰਤ ਤੇ ਦਬਾਅ ਵਧੂਗਾ ਤਾਂ ਇਹ ਨਾਰਮਲ ਜਿਹੀ ਗੱਲ ਹੈ ਕਿ ਫਿਰ ਉਸ ਨੂੰ ਨਾਟੋ ਤੇ ਅਮਰੀਕਾ ਵੱਲ ਝੁਕਣਾ ਪਊਗਾ। ਤੇ ਜਦੋਂ ਭਾਰਤ ਬ੍ਰਿਕਸ ਛੱਡ ਕੇ ਅਮਰੀਕਾ ਦੇ ਪਾਲੇ ਵਿੱਚ ਜਾਊਗਾ ਤਾਂ ਇਹ ਗੱਲ ਚੀਨ ਕਤਈ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਭਾਰਤ ਤੇ ਅਮਰੀਕਾ ਦੀ ਜੁਗਲਬੰਦੀ ਦਾ ਮਤਲਬ ਅਮਰੀਕਾ ਦਾ ਬਿਲਕੁਲ ਚੀਨ ਦੀ ਹਿੱਕ ਤੇ ਮਿਲਟਰੀ ਬੇਸ ਬਣਾਉਣ ਦਾ ਰਾਹ ਖੁੱਲ੍ਹ ਜਾਊਗਾ। ਸੋ ਜੇ ਇਹ ਸਰਗਰਮੀਆਂ ਇਸੇ ਤਰ੍ਹਾਂ ਹੀ ਵਧਦੀਆਂ ਗਈਆਂ ਤਾਂ ਆਪਣੇ ਤੇ ਪੈਦਾ ਹੋ ਰਿਹਾ ਖਤਰਾ ਟਾਲਣ ਲਈ ਚੀਨ ਤੇ ਰੂਸ ਰਲ ਕੇ ਭਾਰਤ ਤੇ ਧਾਵਾ ਬੋਲਣ ਲਈ ਦੇਰ ਨਹੀਂ ਲਾਉਣਗੇ। ਸੋ ਜੇ ਇਹਨਾਂ ਸਾਰੀਆਂ ਗੱਲਾਂ ਵੱਲ ਵੇਖੀਏ ਤਾਂ ਚੀਨ ਤੇ ਰੂਸ ਦੇ ਸਾਂਝੇ ਹਮਲੇ ਦੇ ਕੁਝ-ਕੁਝ ਅਸਾਰ ਤਾਂ ਨਜ਼ਰ ਆ ਰਹੇ ਹਨ। ਬਾਕੀ ਮੇਰੇ ਵਰਗੀ ਨੀਵੀਂ ਬੁੱਧੀ ਵਾਲਾ ਸੇਵਕ ਉਸ ਮਹਾਮਹਿਮ ਅਕਾਲ ਪੁਰਖ ਦੇ ਕੌਤਕਾਂ ਬਾਰੇ ਕਿੰਨਾ ਕੁ ਅੰਦਾਜ਼ਾ ਲਾ ਸਕਦਾ ਹੈ। ਤੁਹਾਡੇ ਇਸ ਵਿਸ਼ੇ ਤੇ ਕੀ ਵਿਚਾਰ ਹਨ, ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।